ਪਰ ਇਹ ਲੋਕ ਹੋਛੇ ਆ, ਬਹੁਤ ਛੋਟੀ ਜਿਹੀ ਕਮੀਨਗੀਆਂ ਜਿਹੀਆਂ ਗੱਲਾਂ ਕਰਦੇ ਆ ਕਿ ਉਹਨੂੰ ਛੇਕ ਦਿੱਤਾ ਜਾਵੇ। ਇਹ ਬਹੁਤ ਘਟੀਆ ਤੇ ਮਾੜੀ ਗੱਲ ਹੈ। ਸਿੰਘ ਸਾਹਿਬਾਨ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਨਹੀਂ, ਤੇ ਜੇ ਗੁਰੂ ਦੀ ਮਾਲਕ ਦੀ ਬੇਅਦਬੀ ਹੋ ਗਈ, ਉਹਨਾਂ ਨੂੰ ਤਾਂ ਕੋਈ ਸਜ਼ਾ ਦਿੱਤੀ ਨਹੀਂ ਗਈ। ਜਿਹੜਾ ਮਤਲਬ ਕਿ ਇਹ ਸਿੰਘ ਸਾਹਿਬਾਂ ਵਿਰੁੱਧ ਬੋਲੇ, ਉਹਨਾਂ ਨੂੰ 10 ਸਾਲ ਦਾ ਕਹਿ ਦਿੱਤਾ। ਪਰ ਦੁਖਾਂਤ ਇਹ ਹੈ ਕਿ ਦਿੱਲੀ ਵਿੱਚ ਬੈਠੀ ਹੋਈ ਆਰਐਸਐਸ ਜਿਹੜੀ ਹੈ, ਉਹ ਇਹਨਾਂ ਨੂੰ ਗੁਰਦੁਆਰਿਆਂ ਦੇ ਉੱਤੇ ਥੋਪ ਕੇ ਰੱਖਣਾ ਚਾਹੁੰਦੀ ਹੈ। 11 ਤੋਂ ਲੈ ਕੇ ਹੁਣ ਆ 25 ਚੜ੍ਹਨ ਲੱਗਾ 5-7 ਦਿਨਾਂ ਤੱਕ। ਸੋ ਇੰਨਾ ਲੰਬਾ ਸਮਾਂ ਇਲੈਕਸ਼ਨ ਨਾ ਕਰਾ ਕੇ ਸਿੱਧੀ ਗੁਰੂ ਘਰ ਵਿੱਚ ਦਖਲਅੰਦਾਜ਼ੀ ਹੈ।
ਤੇ ਸਿੰਘ ਸਾਹਿਬ ਨੂੰ 15 ਦਿਨਾਂ ਵਾਸਤੇ ਸਾਈਡ ਤੇ ਕਰ ਦਿੱਤਾ ਗਿਆ ਵਾ। ਭਾਈ ਮੋਹਕਮ ਸਿੰਘ ਇਸ ਬਾਰੇ ਕੀ ਸੋਚ ਰਹੇ?
ਗਿਆਨੀ ਜੀ ਹਰਪ੍ਰੀਤ ਸਿੰਘ ਜੀ ਦੇ ਨਾਲ ਇਸ ਤਰ੍ਹਾਂ ਕਰਨਾ ਸਰਾਸਰ ਧੱਕਾ ਤੇ ਗਲਤ ਹੈ। ਇਹ ਤਖਤਾਂ ਨੂੰ ਸਮਝਦੇ ਕੀ ਹੈ? ਇਹੀ ਤਾਂ ਦੁਖਾਂਤ ਹੈ ਪੰਥ ਦੇ ਵਿੱਚ ਕਿ ਇੱਕ ਪਰਿਵਾਰ ਨੇ ਸਾਡੇ ਪੰਥ ਦਾ ਜਿਹੜਾ ਸੋਹਣਾ ਬੂਟਾ ਹੈ, ਇਸ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੋਇਆ ਹੈ। ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੇ ਕੋਲ ਉਹ ਵੀਡੀਓ ਸੀ ਤੇ ਉਹ ਅਕਾਲ ਤਖਤ ਦਾ ਜਥੇਦਾਰ ਸੀ, ਆਪਦੇ ਬੋਝੇ ਥੋੜ੍ਹਾ ਪਾ ਕੇ ਰੱਖ ਸਕਦਾ ਹਰ ਵਕਤ। ਹਰ ਗੱਲ ਦਫ਼ਤਰ ਵਿੱਚ ਹੁੰਦੀ ਹੈ। ਜਿਹੜੇ ਦਫ਼ਤਰ ਵਿੱਚ ਲੱਗੇ ਹੋਏ ਨੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ, ਉਹ ਬਾਦਲ ਦੇ ਹੀ ਮੁਲਾਜ਼ਮ ਨੇ। ਸ਼੍ਰੋਮਣੀ ਕਮੇਟੀ ਆਪਣੀ ਨੈਤਿਕਤਾ ਬਾਦਲ ਕੇ ਆਪਣੀ ਨੈਤਿਕਤਾ ਗਵਾ ਚੁੱਕੇ ਲੋਕ ਨੇ। ਜਿੰਨਾ ਚਿਰ ਬਾਦਲੀ ਲਾਣੇ ਨੂੰ ਨਹੀਂ ਬਾਹਰ ਕੱਢਿਆ ਜਾਂਦਾ, ਹਰਜਿੰਦਰ ਸੋ ਆ ਜਾਊਗਾ, ਉੱਥੇ ਮਨਜਿੰਦਰ ਸਿੰਘ ਆ ਜਾਏਗਾ, ਤੇ ਉੱਥੇ ਉਹ ਵਿਰਕ ਆ ਜਾਊਗਾ, ਜਿਹਦੇ ਉੱਤੇ ਇੰਨੇ ਦੋਸ਼ ਨੇ, ਮੇਰਾ ਖਿਆਲ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਜਿਹਦੇ ਤੋਂ ਕੌਮ ਖਹਿੜਾ ਛਡਾਉਣਾ ਚਾਹੁੰਦੀ ਹੈ, ਉਹਨਾਂ ਨੇ ਕਹਿ ਤਾ ਤੁਸੀਂ ਇਕੱਠੇ ਹੋ ਜਾਓ, ਇਕੱਲੇ ਇਕੱਲੇ ਮਾਰੇ ਜਾਓਗੇ, ਇਕੱਠੇ ਹੋ ਕੇ ਜ਼ਿਆਦਾ ਚੋਰੀ ਚੋਰੀ ਕਰੋਗੇ, ਇੱਥੇ ਕੋਈ ਕਹਾਣੀ ਰੁਕ ਜਾਂਦੀ ਆ ਕੇ।
ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਫੈਸਲਾ ਆਉਂਦਾ ਵਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਮੰਤਰੀ ਮੰਡਲ ਤੇ। 10 ਦਿਨ ਦੀਆਂ ਤਨਖਾਹ ਲਾ ਦਿੱਤੀ ਜਾਂਦੀ ਆ, ਸਜ਼ਾਵਾਂ ਲਾ ਦਿੱਤੀਆਂ ਜਾਂਦੀਆਂ ਵਾ ਤੇ ਤੀਸਰੇ ਦਿਨ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਤੇ ਫਿਰ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਖਾਰਜ ਕਰਨ ਦੀ ਗੱਲ ਅੰਤਰਿਮ ਕਮੇਟੀ ਦੇ ਵਿੱਚ ਪਾ ਦਿੱਤੀ ਜਾਂਦੀ ਆ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਹਿੰਦੇ ਆ, ਸਿੰਘ ਸਾਹਿਬਾਨ ਨੂੰ ਇੱਕ ਲੈਟਰ ਲਿਖੀ ਜਾਂਦੀ 'ਚ ਕਿਹਾ ਜਾਂਦਾ ਕਿ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਉਹ ਤੋਂ ਬਾਅਦ ਜੋ ਜਿਵੇਂ ਸਿਆਸੀ ਭੁਚਾਲ ਬਣ ਜਾਂਦਾ ਵਾ ਤੇ ਧਾਰਮਿਕ ਤੌਰ ਤੇ ਹਰ ਇੱਕ ਆਗੂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪਹੁੰਚਿਆ, ਅਕਾਲ ਤਖਤ ਸਾਹਿਬ ਸਕੱਤਰੇਤ ਤੇ ਪਹੁੰਚਿਆ, ਉੱਥੇ ਇੱਕ ਸੁਨੇਹਾ ਦਿੱਤਾ ਸਕੱਤਰੇਤ ਤੇ ਕਿ ਉਹਨੂੰ ਪੰਥ ਚੋਂ ਨਹੀਂ ਛੇਕਣਾ ਚਾਹੀਦਾ, ਉਹਦਾ ਬੈਕਗਰਾਉਂਡ ਵੀ ਵੇਖਿਆ ਜਾਵੇ। ਅਜੇ ਉਹ ਗੱਲਾਂ ਚੱਲ ਹੀ ਰਹੀਆਂ ਸੀ ਕਿ ਅਚਾਨਕ ਅੰਤਰਿਮ ਕਮੇਟੀ ਦੀ ਇੱਕ ਹੰਗਾਮੀ ਮੀਟਿੰਗ ਹੁੰਦੀ ਆ ਤੇ ਉਹਦੇ ਵਿੱਚ ਜਥੇਦਾਰ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ 15 ਦਿਨ ਵਾਸਤੇ ਲਾਂਭੇ ਕਰ ਦਿੱਤਾ ਜਾਂਦਾ ਵਾ। ਸਿਆਸੀ ਜਿਵੇਂ ਭੁਚਾਲ ਬਣਿਆ ਹੁੰਦਾ ਇਲੈਕਸ਼ਨ ਦੇ ਵਿੱਚ, ਇਸੇ ਤਰ੍ਹਾਂ ਜੇ ਪੰਜਾਬ ਦੀਆਂ ਸਫਾਂ ਜਾਈਏ ਤੇ ਧਾਰਮਿਕ ਭੁਚਾਲ ਬਣਿਆ ਸੀ, ਜਿਹਦੇ ਵਿੱਚ ਜੇ ਆਪਾਂ ਸਿੰਘ ਸਾਹਿਬਾਨਾਂ ਤੇ ਕੋਈ ਉਂਗਲ ਚੁੱਕਦਾ, ਕੋਈ ਦੂਜੇ ਸਿੰਘ ਸਾਹਿਬਾਨ ਦੀ ਗੱਲ ਕਰਦਾ, ਕੋਈ ਕਹਿੰਦਾ ਫੈਸਲਾ ਘੱਟ ਸੀ, ਇਹ ਪ੍ਰਤੀਕਰਮ ਜੋ ਚੌੜਾ ਸਾਹਿਬ ਨੇ ਦਿੱਤਾ ਉਹਦੇ ਵਾਸਤੇ ਉਹ ਪ੍ਰਤੀਕਰਮ ਜਾਇਜ਼ ਠਹਿਰਾਇਆ ਜਾਂਦਾ ਵਾ। ਸ਼੍ਰੋਮਣੀ ਅਕਾਲੀ ਦਲ ਉੱਤੇ ਤੰਜ ਵੀ ਕੱਸਦਾ ਕਿ ਜੋ ਹੋਇਆ ਉਹ 1984 ਨਾਲ ਜੋੜਿਆ ਜਾਂਦਾ। ਇਹ ਸਾਰੇ ਉੱਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਮੋਹਕਮ ਸਿੰਘ ਆ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਭਾਈ ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ 2 ਤਰੀਕ ਨੂੰ ਜਿਹੜਾ ਫੈਸਲਾ ਵਾ, ਤੁਸੀਂ ਕਿਸ ਅੱਖ ਨਾਲ ਵੇਖਦੇ ਹੋ? ਲੰਬੇ ਸਮੇਂ ਤੋਂ ਤੁਸੀਂ ਪੰਥਕ ਸਫਾਂ 'ਚ ਵਿਚਰ ਰਹੇ ਹੋ, ਕਿਵੇਂ ਵੇਖ ਰਹੇ ਹੋ?
ਬੇਨਤੀ, ਜਿਹੜਾ 2 ਤਰੀਕ ਨੂੰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਿਨ੍ਹਾਂ ਨੂੰ ਸੇਵਾ ਦਾ ਮੌਕਾ ਮਿਲਿਆ, ਅਕਾਲ ਤਖਤ ਸਾਹਿਬ ਦੀ ਸੇਵਾ ਦਾ, ਉਹਨਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਜੋ ਫੈਸਲਾ ਆਇਆ, ਉਸ ਫੈਸਲੇ ਵਿੱਚ ਜਿਹੜੇ ਦੋਸ਼ ਪੰਥ ਲਾਉਂਦਾ ਸੀ, ਲੋਕ ਲਾਉਂਦੇ ਸਨ, ਸਿੱਖ ਜਥੇਬੰਦੀਆਂ ਲਾਉਂਦੀਆਂ ਸਨ ਔਰ ਈਵਨ ਸਰਬੱਤ ਖਾਲਸਾ ਨੇ ਜਿਹੜੇ ਦੋਸ਼ ਲਾਏ ਸੀ ਕਿ ਆ ਇਹਨਾਂ ਨੇ ਗੁਨਾਹ ਤੇ ਪਾਪ ਕੀਤੇ ਆ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਜਿਹੜਾ ਉਹ ਪਖੰਡੀ ਵੱਲੋਂ ਚੋਗਾ ਪਾਇਆ ਗਿਆ, ਮਹਾਰਾਜ ਦੀ ਰੀਸ ਕੀਤੀ ਔਰ ਇਸੇ ਤਰ੍ਹਾਂ ਜਿਹੜਾ ਉਹਨਾਂ ਨੇ ਪਾਣੀ ਘੋਲਿਆ ਸੀ ਸ਼ਰਬਤ, ਉਸ ਤੋਂ ਬਾਅਦ ਕੇਸ ਵਾਪਸ ਲੈਣ ਵਾਲਾ ਜਿਹੜਾ ਸੀ ਉਹ ਸਰਕਾਰ ਨੇ ਆਪਣੇ ਤੌਰ ਤੇ ਲਿਆ। ਉਹ ਬੰਦਾ ਅੱਜ ਵੀ ਕਹਿੰਦਾ ਮੈਂ ਤਾਂ ਕੇਸ ਵਾਪਸ ਲਿਆ ਹੀ ਨਹੀਂ ਗਾ, ਇਹਨਾਂ ਨੇ ਆਪੇ ਲੈ ਲਿਆ। ਇਸ ਤੋਂ ਬਾਅਦ ਲਗਾਤਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਔਰ ਜਿਹੜਾ ਉੱਥੇ ਜਵਾਹਰ ਸਿੰਘ ਬੁਰਜ ਉੱਥੋਂ ਸਰੂਪ ਸਤਿਗੁਰਾਂ ਦਾ ਚੱਕ ਕੇ ਤੇ ਉਹਨਾਂ ਨੇ ਇਸ਼ਤਿਹਾਰ ਲਾ ਕੇ ਬੇਇੱਜ਼ਤੀ ਕੀਤੀ, ਬੇਅਦਬੀ ਕੀਤੀ। ਇਹ ਸਰਕਾਰ ਜਿਹੜੀ ਉਸ ਸਮੇਂ ਬਾਦਲ ਸਰਕਾਰ ਸੀ, ਇਹਨਾਂ ਕੁਛ ਨਹੀਂ ਕੀਤਾ, ਕੋਈ ਤਰੱਦਦ ਨਹੀਂ ਲਿਆ, ਕੋਈ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਬਲਕਿ ਉਲਟਾ ਦੂਜੇ ਜਿਹੜੇ ਰੌਲਾ ਪਾਉਂਦੇ ਸੀ ਜਾਂ ਕਹਿੰਦੇ ਸੀ ਭਾਈ ਇਹ ਲੱਭੋ, ਉਹਨਾਂ ਦੇ ਉੱਤੇ ਧੱਕਾ ਕਰਦੇ ਰਹੇ। ਉਹਨਾਂ ਤੇ ਲਾਠੀ ਚਾਰਜ ਵੀ ਹੋਏ, ਉਹਨਾਂ ਨੂੰ ਸ਼ਹੀਦ ਵੀ ਕੀਤਾ, ਉਹਨਾਂ ਦੇ ਉੱਤੇ ਮਾੜੇ ਪਾਣੀ ਦੀਆਂ ਬੁਛਾੜਾਂ ਪਾਈਆਂ, ਗੰਦੇ ਪਾਣੀ ਦੀਆਂ, ਬੜਾ ਕੁਝ ਹੋਇਆ। ਲਾਠੀ ਚਾਰਜ ਬਹੁਤ ਬੁਰੀ ਤਰ੍ਹਾਂ, ਜ਼ਖਮੀ ਬੜੇ ਕੀਤੇ, ਕਈਆਂ ਦੇ ਲੱਕ ਟੁੱਟ ਗਏ, ਕਈ ਲੱਤਾਂ ਟੁੱਟ ਗਈਆਂ, ਉਹ ਹਸਪਤਾਲਾਂ 'ਚ ਵਿਚਾਰੇ, ਬੜਾ ਬੁਰਾ ਹਾਲ ਕੀਤਾ। ਔਰ ਇਸ ਤੋਂ ਬਾਅਦ ਵੀ ਸਰਬੱਤ ਖਾਲਸਾ ਨੇ ਫੈਸਲੇ ਜਿਹੜੇ ਕੀਤੇ ਸੀ ਕਿ ਅਸੀਂ ਹੁਕਮਨਾਮਾ ਜਿਹੜਾ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਕੀਤਾ ਸੀ ਉਹਨੂੰ ਰੱਦ ਕਰਦੇ ਹਾਂ। ਅੱਜ ਇਹਨਾਂ ਨੂੰ ਰੱਦ ਕਰਨਾ ਪਿਆ। ਉਹਨਾਂ ਨੇ ਕਿਹਾ ਸੀ ਕਿ ਸਿੰਘ ਸਾਹਿਬ ਯੋਗ ਨਹੀਂ ਹੈਗੇ, ਬਾਅਦ 'ਚ ਇਹਨਾਂ ਨੇ ਉਹਨਾਂ ਨੂੰ ਲਾਹ ਵੀ ਦਿੱਤਾ, ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਵਗੈਰਾ। ਇਸ ਤੋਂ ਇਲਾਵਾ ਇਹਨਾਂ ਤੇ ਇਹ ਵੀ ਕਿਹਾ ਗਿਆ ਸੀ ਕਿ ਜਿਹੜਾ ਬੇਅਦਬੀ ਦਾ ਕੇਸ ਹੈ, ਇਹ ਸਰਕਾਰ ਜੇ ਨਹੀਂ ਚਲਾਊ ਤੇ ਪੰਥਕ ਰਵਾਇਤਾਂ ਮੁਤਾਬਕ ਇਹਦਾ ਫੈਸਲਾ ਪੰਥ ਕਰੇਗਾ। ਔਰ ਇਹ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਦੋਸ਼ੀ ਪਾਏ ਗਏ। ਔਰ ਨਾਲ ਹੀ ਜਿਹੜਾ ਫਖਰੇ ਕੌਮ ਦਾ ਤੇ ਪੰਥ ਰਤਨ ਦਾ ਖਿਤਾਬ ਦਿੱਤਾ ਸੀ ਬਾਦਲ ਨੂੰ ਗਿਆਨੀ ਗੁਰਬਚਨ ਸਿੰਘ ਨੇ, ਉਹ ਸਰਬੱਤ ਖਾਲਸੇ ਨੇ ਉਦੋਂ ਹੀ ਵਾਪਸ ਲੈ ਲਿਆ ਸੀ। ਤੇ ਤੀਜੀ ਗੱਲ ਜਿਹੜੀ ਉਸ ਸਮੇਂ ਇੱਕ ਆਈ ਸੀ, ਜਿਹੜੀ ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ, ਉਦੋਂ ਆਇਆ ਕਿ ਬਾਦਲ ਵੱਡੇ ਨੇ, ਛੋਟੇ ਨੇ ਤੇ ਇਹਨਾਂ ਦੇ ਸਾਥੀਆਂ ਨੇ ਬੜੇ ਵੱਡੇ ਗੁਨਾਹ ਤੇ ਪਾਪ ਕੀਤੇ ਆ। ਗੁਰੂ ਸਾਹਿਬ ਦੀ ਬੇਅਦਬੀ, ਅਕਾਲ ਤਖਤ ਸਾਹਿਬ ਦੀ ਬੇਅਦਬੀ, ਸ਼੍ਰੋਮਣੀ ਕਮੇਟੀ ਦਾ 90 ਲੱਖ ਰੁਪਈਆ, ਉਹਦੇ ਬਹੁਤ ਸਾਰੇ ਅਪਰਾਧ ਇਹਨਾਂ ਨੇ ਕੀਤੇ ਆ, ਸ਼ਹੀਦ ਵੀ ਕੀਤੇ ਆ, ਇਹਨਾਂ ਨੂੰ ਪੰਥ ਚੋਂ ਛੇਕਿਆ ਜਾਏ। ਪਰ ਉਸ ਸਮੇਂ ਸਰਬੱਤ ਖਾਲਸਾ ਦੀ ਟੀਮ ਨੇ ਬੈਠ ਕੇ ਜਿਹੜੀ ਵਿਚਾਰ ਕੀਤੀ, ਉਹ ਕਹਿੰਦੇ ਨਹੀਂ, ਛੇਕਣ ਵਾਲੀ ਜਿਹੜੀ ਇਹ ਪ੍ਰਵਿਰਤੀ ਹੈ, ਇਹ ਵਿਚਾਰ ਗੋਚਰੀ ਹੈ, ਇਹਨੂੰ ਐਡੀ ਛੇਤੀ ਸਾਨੂੰ ਨਹੀਂ ਲੈਣਾ ਚਾਹੀਦਾ। ਸੋ ਬਾਦਲ ਨੂੰ, ਵੱਡੇ ਨੂੰ ਤੇ ਛੋਟੇ ਨੂੰ ਤੇ ਬਾਕੀ ਜਿਹੜੇ ਸੀ, ਇਹਨਾਂ ਨੂੰ ਛੇਕਿਆ ਨਹੀਂ ਸੀ ਗਿਆ ਪੰਥ ਵਿੱਚੋਂ।
ਸਿੰਘ ਸਾਹਿਬਾਂ ਨੂੰ ਲਾਹਿਆ ਗਿਆ ਸੀ ਤੇ ਇਹ ਕਿਹਾ ਗਿਆ ਸੀ ਕਿ ਅਕਾਲੀ ਦਲ ਬਾਦਲ ਜਿਹੜਾ ਹੈ, ਇਹਦਾ ਰਾਜਸੀ ਵਿਰੋਧ ਕੀਤਾ ਜਾਵੇ ਤੇ ਰਾਜਸੀ ਤੌਰ ਤੇ ਇਹਨਾਂ ਨੂੰ ਨਿਖੇੜ ਦਿੱਤਾ ਜਾਵੇ। ਸਰਬੱਤ ਖਾਲਸਾ ਦੇ ਸਾਰੇ ਹੀ ਫੈਸਲੇ ਕੌਮ ਨੇ ਮੰਨ ਲਏ। ਉਹ ਨਾ ਸਿੰਘ ਸਾਹਿਬ ਰਹੇ, ਨਾ ਇਹ ਰਾਜਨੀਤਿਕ ਤੌਰ ਤੇ ਕੁਝ ਰਹੇ। ਰਾਜਨੀਤਿਕ ਵਿਰੋਧ ਦਾ ਇਹਨਾਂ ਦੇ ਵਿਰੁੱਧ ਫੈਸਲਾ ਹੀ ਕੌਮ ਨੇ ਪ੍ਰਵਾਨ ਕਰ ਲਿਆ। ਅਸੀਂ ਮਤਲਬ ਕਿ ਉਸ ਸਮੇਂ ਇੰਨੇ ਪਾਪਾਂ ਤੋਂ ਬਾਅਦ ਵੀ ਇਹਨੂੰ ਸੋ ਛੇਕਿਆ ਨਹੀਂ ਸੀ, ਇਹਦਾ ਰਾਜਸੀ ਵਿਰੋਧ ਕਰਨ ਦਾ ਸੱਦਾ ਦਿੱਤਾ ਸੀ ਸਰਬੱਤ ਖਾਲਸੇ ਨੇ। ਪਰ ਇਹ ਲੋਕ ਹੋਛੇ ਆ, ਬਹੁਤ ਛੋਟੀ ਜਿਹੀ ਕਮੀਨਗੀਆਂ ਜਿਹੀਆਂ ਗੱਲਾਂ ਕਰਦੇ ਆ ਕਿ ਉਹਨੂੰ ਛੇਕ ਦਿੱਤਾ ਜਾਵੇ। ਇਹ ਬਹੁਤ ਘਟੀਆ ਤੇ ਮਾੜੀ ਗੱਲ ਹੈ। ਰਹੀ ਗੱਲ 2 ਤਰੀਕ ਦੇ ਫੈਸਲਿਆਂ ਦੀ, ਸਿੰਘ ਸਾਹਿਬਾਨ ਨੇ ਫੈਸਲੇ ਕੀਤੇ ਜਿਨ੍ਹਾਂ 'ਚ ਗੁਨਾਹ ਦਿੱਤੀ ਹੈ ਰਾਜਸੀ ਗਲਤੀਆਂ ਦੀ। ਰਾਜਸੀ ਗਲਤੀਆਂ ਦੀ ਸਜ਼ਾ ਧਾਰਮਿਕ ਦੇਤੀ ਕਿ ਭਾਂਡੇ ਮਾਂਜੋ, ਜੋੜੇ ਝਾੜੋ ਜਾਂ ਜੋ ਕੁਝ ਵੀ ਹੈ। ਤੇ ਪਰ ਜਿਹੜੇ ਗੁਨਾਹ ਰਾਜਸੀ ਸੀ, ਉਹਨਾਂ ਦੀ ਰਾਜਸੀ ਸਜ਼ਾ ਦੇਣੀ ਚਾਹੀਦੀ ਸੀ। ਜੇ ਵਲਟੋਹੇ ਨੂੰ ਕਹਿ ਸਕਦੇ ਆ, ਜਿਹੜਾ ਕੇਵਲ ਸਿੰਘ ਸਾਹਿਬਾਂ ਦੇ ਵਿਰੁੱਧ ਬੋਲਿਆ ਵੀ, ਤੇ ਇਹਨੂੰ 10 ਸਾਲ ਤੋਂ ਬਾਹਰ ਕੱਢਿਆ ਜਾਏ, ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਨੇ, ਉਹਨਾਂ ਦੇ ਬਾਰੇ ਨਹੀਂ ਕੋਈ ਜ਼ਿੰਮੇਵਾਰੀ ਸਿੰਘ ਸਾਹਿਬਾਨਾਂ ਦੀ? ਉਹਨਾਂ ਦੀ ਜ਼ਿੰਮੇਵਾਰੀ ਸੀ। ਸਿੰਘ ਸਾਹਿਬਾਨ ਜਿਹੜੇ ਨੇ, ਉਹ ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਨਹੀਂ। ਸਿੰਘ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਦੇ ਸੇਵਾਦਾਰ ਨੇ। ਤੇ ਜੇ ਗੁਰੂ ਦੀ ਮਾਲਕ ਦੀ ਬੇਅਦਬੀ ਹੋ ਗਈ, ਉਹਨਾਂ ਨੂੰ ਤਾਂ ਕੋਈ ਸਜ਼ਾ ਦਿੱਤੀ ਨਹੀਂ ਗਈ। ਤੇ ਜਿਹੜਾ ਮਤਲਬ ਕਿ ਇਹ ਸਿੰਘ ਸਾਹਿਬਾਂ ਵਿਰੁੱਧ ਬੋਲੇ, ਉਹਨਾਂ ਨੂੰ 10 ਸਾਲ ਦਾ ਕਹਿ ਦਿੱਤਾ। ਸੋ ਇਹਨਾਂ ਦੇ ਫੈਸਲੇ ਹਮੇਸ਼ਾ ਹੀ ਕੰਟਰੋਵਰਸੀ ਰਹੇ ਨੇ। ਕਦੇ ਵੀ ਇਹਨਾਂ ਦੇ ਨਿੱਠ ਕੇ ਨਾ ਇਹਨਾਂ ਕੋਈ ਸਿਧਾਂਤ, ਨਾ ਵਿਚਾਰ, ਨਾ ਇਹਨਾਂ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ। ਇਹ ਤਾਂ ਸਿਰਫ ਇਹ ਆ ਕਿ ਇਹਨਾਂ ਨੂੰ ਤਾਂ ਲੋਕਾਂ ਨੇ ਬੜੇ ਚਿਰ ਪਹਿਲਾਂ ਜੇ ਰਾਜਨੀਤਿਕ ਤੌਰ ਤੇ ਮਨਫੀ ਕੀਤੇ ਆ, ਤੇ ਧਾਰਮਿਕ ਤੌਰ ਤੇ ਵੀ ਤਾਂ ਮਨਫੀ ਉਸ ਤੋਂ ਪਹਿਲਾਂ ਹੋ ਗਏ ਆ। ਪਰ ਦੁਖਾਂਤ ਇਹ ਹੈ ਕਿ ਦਿੱਲੀ ਵਿੱਚ ਬੈਠੀ ਹੋਈ ਆਰਐਸਐਸ ਜਿਹੜੀ ਹੈ, ਉਹ ਇਹਨਾਂ ਨੂੰ ਗੁਰਦੁਆਰਿਆਂ ਦੇ ਉੱਤੇ ਥੋਪ ਕੇ ਰੱਖਣਾ ਚਾਹੁੰਦੀ ਹੈ। ਉਹ ਪੰਜਾਬ ਦੇ ਗੁਰਦੁਆਰਿਆਂ ਦਾ, ਸ਼੍ਰੋਮਣੀ ਕਮੇਟੀ ਦਾ ਜਿਹੜਾ 11 ਤੋਂ ਲੈ ਕੇ ਹੁਣ ਆਹ 25 ਚੜ੍ਹਨ ਲੱਗਾ ਪੰਜਾਂ ਸੱਤਾਂ ਦਿਨਾਂ ਤੱਕ, ਸੋ ਇੰਨਾ ਲੰਬਾ ਸਮਾਂ ਇਲੈਕਸ਼ਨ ਨਾ ਕਰਾ ਕੇ ਸਿੱਧੀ ਗੁਰੂ ਘਰ ਵਿੱਚ ਦਖਲਅੰਦਾਜ਼ੀ ਹੈ। ਆਰਐਸਐਸ ਤੇ ਬਾਦਲ ਕੇ ਜਿਹੜੇ ਨੇ ਰਲੇ ਹੋਏ ਨੇ, ਸਿੱਖੀ ਦਾ ਨੁਕਸਾਨ ਕਰ ਰਹੇ ਆ, ਸਿੱਖੀ ਦੇ ਬਰਬਾਦੀ ਦਾ ਮੁੱਢ ਬੰਨ੍ਹ ਰਹੇ ਆ। ਸੋ ਇਹ ਨਹੀਂ ਕਰ ਰਹੇ।
ਭਾਈ ਸਾਹਿਬ, ਜਿਹੜਾ ਹੁਣ ਫੈਸਲਾ ਆਇਆ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਉਲਟ ਫੈਸਲਾ 2 ਤਰੀਕ ਤੋਂ ਲੈ ਕੇ, ਜੋ ਜਿਹਦੇ ਨਾਲ ਸਿਆਸੀ ਘਟਨਾਕ੍ਰਮ ਬਣਦਾ ਹੁੰਦਾ ਵਾ, ਇਸੇ ਤਰ੍ਹਾਂ ਇੱਕ ਧਾਰਮਿਕ ਘਟਨਾਕ੍ਰਮ ਬਣਿਆ ਹੋਇਆ ਵਾ। ਜੋ ਕੁਝ ਬਣਿਆ 2 ਤਰੀਕ ਤੋਂ ਬਾਅਦ ਦੇ ਵਿੱਚ, ਤੇ ਸਿੰਘ ਸਾਹਿਬ ਨੂੰ 15 ਦਿਨ ਵਾਸਤੇ ਸਾਈਡ ਤੇ ਕਰ ਦਿੱਤਾ ਗਿਆ ਵਾ। ਭਾਈ ਮੋਹਕਮ ਸਿੰਘ ਇਸ ਬਾਰੇ ਕੀ ਸੋਚ ਰਹੇ?
ਮੈਂ ਇਹ ਸੋਚਦਾ ਕਿ ਗਿਆਨੀ ਜੀ ਹਰਪ੍ਰੀਤ ਸਿੰਘ ਜੀ ਦੇ ਨਾਲ ਇਸ ਤਰ੍ਹਾਂ ਕਰਨਾ ਸਰਾਸਰ ਧੱਕਾ ਤੇ ਗਲਤ ਹੈ।
ਅਗਰ ਇਹਨਾਂ ਕੋਲ ਕੋਈ ਦੋਸ਼ ਹੈ ਤੇ ਉਹ ਗਿਆਨੀ ਸਿੰਘ ਸਾਹਿਬ ਰਘਬੀਰ ਸਿੰਘ ਉਹਦੇ ਤੇ ਕਮੇਟੀ ਬਣਾਵੇ, ਉਹਦੀ ਜਾਂਚ ਕਰੇ।
SGPC ਵੱਲੋਂ ਬਣਾ ਦਿੱਤੀ ਗਈ ਹੈ ਕਮੇਟੀ।
ਇਹ ਮਤਲਬ ਕਮੇਟੀ ਵਾਲੇ ਕੌਣ ਹੁੰਦੇ ਨੇ? ਕਮੇਟੀ ਵਾਲੇ ਸਿੰਘ ਸਾਹਿਬਾਂ ਨੂੰ ਸਮਝਦੇ ਕੀ ਹੈ? ਇਹ ਤਖਤਾਂ ਨੂੰ ਸਮਝਦੇ ਕੀ ਹੈ? ਇਹੀ ਤਾਂ ਦੁਖਾਂਤ ਹੈ ਪੰਥ ਦੇ ਵਿੱਚ ਕਿ ਇੱਕ ਪਰਿਵਾਰ ਨੇ ਸਾਡੇ ਪੰਥ ਦਾ ਜਿਹੜਾ ਸੋਹਣਾ ਬੂਟਾ ਹੈ, ਇਸ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੋਇਆ ਹੈ ਔਰ ਉਹ ਪਰਿਵਾਰ ਜਿਹੜਾ ਸੁਧਰ ਨਹੀਂ ਰਿਹਾ। ਨਰਾਇਣ ਸਿੰਘ ਨੇ ਵੀ ਸਮਝਾਉਣ ਦਾ ਯਤਨ ਕੀਤਾ, ਹੋਰਨਾਂ ਨੇ ਵੀ ਸਮਝਾਉਣ ਦਾ ਯਤਨ ਕੀਤਾ ਕਿ ਨਾ ਕਰੋ ਇੱਦਾਂ। ਮੈਂ ਸਮਝਦਾ ਜੇ ਨਰਾਇਣ ਸਿੰਘ ਮਾਰਨਾ ਚਾਹੁੰਦਾ ਤੇ ਮਾਰ ਸਕਦਾ ਸੀ, ਪਰ ਉਹਨੇ ਸਮਝਾਉਣ ਦਾ ਯਤਨ ਕੀਤਾ ਕਿ ਆਪਣੇ ਪਾਪਾਂ ਤੋਂ ਬਾਜ਼ ਆਓ, ਇਹ ਗਲਤੀਆਂ ਨਾ ਕਰੋ, ਤੁਸੀਂ ਗਲਤ ਪਾਸੇ ਸਿਵਿਆਂ ਦੇ ਰਾਹ ਨਾ ਚੱਲੋ, ਕੌਮ ਨੂੰ ਆਰਾਮ ਨਾਲ ਆਪਣਾ ਧਰਮ ਪ੍ਰਚਾਰ, ਸਿੱਖੀ, ਪੰਜਾਬ ਦੇ ਮਸਲੇ, ਪੰਥ ਦੇ ਮਸਲੇ, ਇਹਨਾਂ ਨੂੰ ਸੁਲਝਾਉਣ ਵਾਸਤੇ ਰਾਹ ਖਾਲੀ ਕਰੋ। ਇਹ ਨਹੀਂ ਗਾ ਵੀ ਤੁਹਾਡੀ RSS ਨਾਲ ਯਾਰੀ ਹੈ ਤੇ ਤੁਸੀਂ ਗੁਰਦੁਆਰਿਆਂ ਦਾ ਪ੍ਰਬੰਧ ਹੀ ਨਾ ਹੋਣ ਦਿਓ, ਇਲੈਕਸ਼ਨ ਹੀ ਨਾ ਹੋਣ ਦਿਓ, ਆਪਣੀ ਮਨਮਰਜ਼ੀ ਦੇ ਫੈਸਲੇ ਕਰੋ। ਇਹ ਸਾਰੀਆਂ ਗੱਲਾਂ ਜਿਹੜੀਆਂ ਨਾ, ਇਹ ਬੜੀਆਂ ਦੁਖਦਾਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਅਸਤੀਫਾ ਮੰਗਿਆ ਸੀ 3 ਦਿਨ ਸਿੰਘ ਸਾਹਿਬਾਨਾਂ ਵੱਲੋਂ, ਪਰ ਉਹ 20 ਦਿਨ ਦਾ ਸਮਾਂ ਲੈ ਜਾਂਦੇ ਆ, ਅਸਤੀਫਾ ਅਜੇ ਤੱਕ ਨਹੀਂ ਪਹੁੰਚਿਆ। ਕੀ ਲੱਗਦਾ ਜੋ ਹੁਣ ਘਟਨਾਕ੍ਰਮ ਬਣਿਆ ਵਾ ਉਹਨੂੰ ਰੋਕਣ ਵਾਸਤੇ?
ਅਸਲ ਵਿੱਚ ਜਿਹੜਾ ਉਹ ਸਮਝਦੇ ਨੇ ਕਿ ਅਸੀਂ ਮਾਲਕ ਹਾਂ ਤੇ ਇਹ ਸਾਡੇ ਕਰਿੰਦੇ ਨੇ, ਸਾਡੇ ਮੁਲਾਜ਼ਮ ਨੇ। ਉਹਨਾਂ ਦੇ ਦਿਲ ਵਿੱਚ ਇਹਨਾਂ ਨੂੰ ਮੁਲਾਜ਼ਮਾਂ ਤੋਂ ਵੱਧ ਕੋਈ ਸਤਿਕਾਰ ਨਹੀਂ ਹੈਗਾ ਇਹਨਾਂ ਦਾ। ਜਿੱਥੋਂ ਤੱਕ ਇਹ ਉਹਨਾਂ ਦੀ ਗੱਲ ਮੰਨਦੇ ਜਾਂਦੇ ਨੇ, ਉਹ ਕਹਿੰਦੇ ਠੀਕ ਹੈ, ਮੁਲਾਜ਼ਮ ਠੀਕ ਕੰਮ ਕਰ ਰਿਹਾ। ਜਿੱਥੇ ਕੋਈ ਉਹਨਾਂ ਨੂੰ ਲੱਗਦਾ ਕਿ ਸਾਡੀ ਆਹ ਗੱਲ ਨਹੀਂ ਮੰਨੀ ਗਈ ਜਾਂ ਸਾਡਾ ਨੁਕਸਾਨ ਕਰਦੀ ਹੈ, ਉੱਥੇ ਇਹਨਾਂ ਨੂੰ ਦੱਸ ਦਿੰਦੇ ਨੇ ਭਈ ਤੁਸੀਂ ਮੁਲਾਜ਼ਮ ਹੋ, ਤੁਸੀਂ ਜਾਣ ਦੀ ਤਿਆਰੀ ਕਰੋ।
ਇਹ ਹੁਣ ਤੁਹਾਨੂੰ ਲੱਗਦਾ ਕਿ ਮੁਲਾਜ਼ਮ ਤੌਰ ਤੇ ਜਿੱਦਾਂ ਰੱਖਿਆ ਗਿਆ ਸੀ ਉਸੇ ਤਰ੍ਹਾਂ ਵਾਪਸ ਕਰਤਾ?
ਉਸੇ ਤਰ੍ਹਾਂ ਇਹ ਮੁਲਾਜ਼ਮ ਸਮਝਦੇ ਆ। ਇਹ ਤੋਂ ਬਾਅਦ ਇਹਨਾਂ ਦੇ ਮਨ ਵਿੱਚ ਕੋਈ ਸਿੱਖੀ ਦਾ ਜਾਂ ਸਿੰਘ ਸਾਹਿਬਾਨਾਂ ਦਾ ਜਾਂ ਤਖਤਾਂ ਦਾ ਕੋਈ ਬਾਦਲ ਕੇ ਲਾਣੇ ਕੋਲ ਕੋਈ ਸਤਿਕਾਰ ਮਾਣ ਨਹੀਂ ਹੈਗਾ।
ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸਾਹਿਬਾਨ ਜਿਨ੍ਹਾਂ ਨੇ ਕੁਝ ਮਿੰਟ ਦੀ, ਕੁਝ ਸੈਕਿੰਡ ਦੀ ਵੀਡੀਓ ਪਾ ਦਿੱਤੀ ਗਈ ਆ, ਉਹਦੇ ਵਿੱਚ ਵੀ ਹੁਣ ਤੰਜ ਕੱਸੇ ਜਾ ਰਹੇ ਕਿ ਇਹ ਤੇ ਵੀਡੀਓ ਜਿਹੜੀ ਸੀ ਉਹ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਇਹ ਵਾਪਸ ਬਾਹਰ ਕਿੱਦਾਂ ਆਈ? ਤੇ ਉਧਰਲੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਆ ਕਿ ਇਹ ਪੂਰੀ ਵੀਡੀਓ ਜਨਤਕ ਕਰੋ ਜਾਂ
ਦੇਖੋ, ਗਿਆਨੀ ਰਘਬੀਰ ਸਿੰਘ ਜੀ ਹੋਰਾਂ ਦੇ ਕੋਲ ਉਹ ਵੀਡੀਓ ਸੀ ਤੇ ਉਹ ਅਕਾਲ ਤਖਤ ਦਾ ਜਥੇਦਾਰ ਸੀ, ਆਪਦੇ ਬੋਝੇ ਥੋੜ੍ਹਾ ਪਾ ਕੇ ਰੱਖ ਸਕਦਾ ਹਰ ਵਕਤ। ਹਰ ਗੱਲ ਦਫ਼ਤਰ ਵਿੱਚ ਹੁੰਦੀ ਹੈ। ਜਿਹੜੇ ਦਫ਼ਤਰ ਵਿੱਚ ਲੱਗੇ ਹੋਏ ਨੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ, ਉਹ ਬਾਦਲ ਦੇ ਹੀ ਮੁਲਾਜ਼ਮ ਨੇ, ਚਾਹੇ ਉਹ ਧਾਮੀ ਸਾਹਿਬ ਹੋਣ ਜਾਂ ਧਾਮੀ ਖੁਦ ਉਹਨਾਂ ਦਾ ਮੁਲਾਜ਼ਮ ਹੈ। ਤੇ ਇਹ ਉਹ ਉਹਨਾਂ ਦੇ ਮੁਲਾਜ਼ਮਾਂ ਨੇ ਉਹ ਕੱਢ ਕੇ ਵਿੱਚੋਂ ਕਾਪੀ ਉਨੀ ਕੁ ਰਿਲੀਜ਼ ਕਰਤੀ ਜਿੰਨੀ ਕੁ ਉਹਨਾਂ ਨੂੰ ਲੋੜ ਸੀ। ਤੇ ਅਸਲ ਵਿੱਚ ਤਾਂ ਇਹ ਅਕਾਲ ਤਖਤ ਦੇ ਜਥੇਦਾਰ ਦੇ ਨਾਲ ਵੀ ਧੋਖਾ ਹੈ ਸ਼੍ਰੋਮਣੀ ਕਮੇਟੀ ਦਾ। ਸ਼੍ਰੋਮਣੀ ਕਮੇਟੀ ਆਪਣੀ ਨੈਤਿਕਤਾ ਬਦਲ ਕੇ ਆਪਣੀ ਨੈਤਿਕਤਾ ਗਵਾ ਚੁੱਕੇ ਲੋਕ ਨੇ। ਅਕਾਲ ਤਖਤ ਦੇ ਜਥੇਦਾਰ ਦੇ ਨਾਲ ਵੀ ਇਹੋ ਜਿਹਾ ਧੋਖਾ ਕਰ ਸਕਦੇ ਆ ਜਿਹੜੇ ਲੋਕ, ਉਹ ਸਾਡੇ ਖਾਲਸਾ ਪੰਥ ਦੇ ਕਿੱਥੋਂ ਉਹ ਵਫਾਦਾਰ ਹੋ ਸਕਦੇ ਆ? ਇਹ ਨਹੀਂ ਵਫਾਦਾਰ ਕਦੇ ਹੋ ਸਕਦੇ।
ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਪ੍ਰਤੀਕਰਮ ਜਿਹੜਾ ਤੀਜੀ ਵਾਰੀ ਹੋ ਚੱਲਿਆ ਵਾ ਇਸ ਟਾਈਮ ਦੇ ਉੱਤੇ, ਜੇ ਆਪਾਂ ਪਹਿਲੋਂ ਗੱਲ ਕਰੀਏ ਸਭ ਤੋਂ ਉਹਨਾਂ ਵੱਲੋਂ ਪੰਥ ਛੇਕਣ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ 'ਚ ਗਾਲਾਂ ਦੀ ਆਡੀਓ ਨਿਕਲਦੀ ਆ, ਹੁਣ ਉਹਨਾਂ ਵੱਲੋਂ ਫੇਰ ਜੋ ਕੀਤਾ ਗਿਆ ਵਾ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ 15 ਦਿਨ ਵਾਸਤੇ ਸਾਈਡ ਤੇ, ਉਹਨੂੰ ਕਿਵੇਂ ਵੇਖਦੇ ਆ ਤੁਸੀਂ?
ਮੈਂ ਸਮਝਦਾ ਸ਼੍ਰੋਮਣੀ ਕਮੇਟੀ ਵੀ ਜਿੰਨੇ ਕੁ ਇਹ ਬਾਦਲਾਂ ਦੇ ਬੰਦੇ ਨੇ ਨਾ, ਜੋ ਮਾੜਾ ਬੰਦੇ ਤੋਂ ਮਾੜਾ ਹੀ ਕੰਮ ਹੁੰਦਾ। ਇੱਕ ਨਾ ਮਤਲਬ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ 'ਚ ਲਿਖਦੇ ਆ, ਉਹ ਕਹਿੰਦੇ ਆ, ਦਿਜ ਤੇ ਕਬੂ ਨਾ ਹੋਤ ਭਲਾਈ, ਦੁਰਭਿੱਖ ਚੱਲ ਬਾਂਗਰੋਂ ਆਈ। ਪੁਰਾਣੇ ਜ਼ਮਾਨੇ ਜਦੋਂ ਕਾਲ ਪੈਂਦਾ ਹੁੰਦਾ ਸੀ, ਬਾਂਗਰ ਦੇ ਇਲਾਕੇ 'ਚ ਪਹਿਲਾਂ ਪੈਂਦਾ ਹੁੰਦਾ ਸੀ, ਕਿਉਂਕਿ ਉੱਥੇ ਪਾਣੀ ਪੂਣੀ ਦੀ ਕਮੀ ਹੁੰਦੀ ਸੀ ਤੇ ਰੇਤਲੀ ਥਾਂ ਹੁੰਦੀ ਸੀ, ਗਰਮੀ ਆਉਣੀ ਤੇ ਉੱਥੇ ਕਾਲ ਪੈ ਜਾਣਾ। ਇਹ ਜਿਹੜੇ ਬਾਦਲੀ ਲਾਣਾ ਹੈ ਨਾ, ਇਹ ਕਾਲ ਪਿਆ ਹੋਇਆ ਤੇ ਕਾਲ ਪਾ ਕੇ ਰੱਖਣਾ ਚਾਹੁੰਦੇ ਸਿੱਖੀ ਵਿੱਚ। ਜਿੰਨਾ ਚਿਰ ਬਾਦਲੀ ਲਾਣੇ ਨੂੰ ਨਹੀਂ ਬਾਹਰ ਕੱਢਿਆ ਜਾਂਦਾ, ਹਰਜਿੰਦਰ ਸੋ ਆ ਜਾਊਗਾ, ਉੱਥੇ ਮਨਜਿੰਦਰ ਸਿੰਘ ਆ ਜਾਏਗਾ, ਤੇ ਉੱਥੇ ਉਹ ਵਿਰਕ ਆ ਜਾਊਗਾ, ਜਿਹਦੇ ਉੱਤੇ ਇੰਨੇ ਦੋਸ਼ ਨੇ ਮੇਰਾ ਖਿਆਲ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਇਸੇ ਤਰ੍ਹਾਂ ਦੇ ਸਾਰੇ ਹੈ ਹੀ ਇਹੋ ਜਿਹੇ ਆ।
ਕਮੇਟੀ ਦੇ ਮੈਂਬਰ ਬਣਾ ਦਿੱਤੇ ਗਏ ਸਿੰਘ ਸਾਹਿਬਾਨ ਦਾ ਜੋ ਮਤਲਬ ਕਿ ਵੇਖਣਾ, ਉਹਨਾਂ ਨੇ 3 ਮੈਂਬਰੀ ਕਮੇਟੀ ਬਣਾਈ ਆ, ਉਹਦੇ ਰਘੁਜੀਤ ਵਿਰਕ ਤੇ ਮੈਂਬਰ ਬਣੇ।
ਉਹਨਾਂ ਦੇ ਉਹ ਤਾਂ ਇੱਕ ਫਾਰਮੈਲਿਟੀ ਹੈ। ਅਸਲ ਤਾਂ ਬਾਦਲ ਸਾਹਿਬ ਕੋਲੇ ਨਾ ਜਾਣਾ ਸੁਖਬੀਰ ਕੋਲ, ਉਹਨੇ ਜਾ ਕੇ ਉਹਨਾਂ ਤਿੰਨਾਂ ਨੂੰ ਸੱਦ ਕੇ ਤੇ ਦਸਤਖਤ ਕਰਾ ਲੈਣੇ ਵੀ ਆਹ ਦਸਤਖਤ ਕਰ ਦਿਓ, ਆਹ ਚੀਜ਼ ਲਿਖ ਦਿਓ, ਜਾਂ ਧਾਮੀ ਨੂੰ ਸੱਦ ਕੇ ਕਹਿ ਦਊਗਾ ਵੀ ਆਹ ਲਿਖ ਦਿਓ। ਉਹ ਤਾਂ ਸੁਖਬੀਰ ਬਾਦਲ ਦਾ ਹੀ, ਇਹਦੇ ਬਾਅਦ ਇਹ ਫਾਰਮੈਲਿਟੀਆਂ ਸਾਰੀਆਂ ਫਾਰਮੈਲਿਟੀਆਂ।
ਇੱਕ ਨਵੇਂ ਅਕਾਲੀ ਦਲ ਦੀ ਫਾਰਮੈਲਿਟੀ ਮੰਨਦੇ ਤੁਸੀਂ? ਇੱਕ ਨਵੇਂ ਅਕਾਲੀ ਦਲ ਦੇ ਗਠਨ ਦੀ ਗੱਲ ਹੋਈ ਸੀ ਉੱਪਰੋਂ ਫਸੀਲ ਦੇ ਉੱਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਇਕੱਠਾ ਹੋਵੇ, ਰਲੇਵਾਂ ਬਾਗੀ ਜਾਂ ਦਾਗੀ ਸਾਰੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਇੱਕ ਨਵਾਂ ਅਕਾਲੀ ਦਲ ਸਿਰਜਣ, ਉਹਦੀ ਕਮੇਟੀ ਵੀ ਬਣਾਈ ਹੋਈ ਆ, ਉਸ ਕਮੇਟੀ ਨੂੰ ਮਾਨਤਾ ਦਿੰਦੇ ਹੋ ਤੁਸੀਂ?
ਦੇਖੋ, ਬੇਨਤੀ ਹੈ ਕਿ ਉਹ ਕਮੇਟੀ ਬਣਾਈ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ, ਉਹ ਬਾਗੀ ਤੇ ਦਾਗੀ ਨਾਲ ਇਹ ਕਹਿੰਦਾ ਸਾਰੇ ਹੀ ਦਾਗੀ, ਇਹ ਵੀ ਕਹਿੰਦਾ, ਤੇ ਦਾਗੀਆਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਕੌਮ ਦੇ ਸਿਰ ਮੜ੍ਹਨਾ, ਇਹ ਤੇ ਮੈਂ ਸਮਝਦਾ ਇਹ ਤੇ ਬਿਲਕੁਲ ਹੀ ਗੱਲ ਹੀ ਗਲਤ ਹੈ ਮੂਲੋਂ। ਚਾਹੀਦਾ ਸੀ ਇਹਨਾਂ ਨੂੰ ਕਹਿੰਦੇ ਭਾਈ ਤੁਸੀਂ ਬਹੁਤ ਕਰ ਲਈ ਆ, ਬੜਾ ਲੰਮਾ ਸਮਾਂ ਤੁਸੀਂ ਸਰਦਾਰੀਆਂ ਕਰ ਲਈਆਂ ਨੇ, ਤੁਸੀਂ ਬੜੀਆਂ ਸਰਕਾਰਾਂ ਚਲਾ ਲਈਆਂ ਨੇ, ਬੜਾ ਕੁਝ ਕਰ ਲਿਆ, ਲੁੱਟ ਲਿਆ ਪੰਜਾਬ ਨੂੰ, ਬਸ ਕਰੋ ਹੁਣ ਘਰ ਚੱਲ ਜਾਓ। ਤੇ ਪੰਥ ਨੂੰ ਖੁੱਲ੍ਹਾ ਵਿਹੜਾ ਛੱਡ ਦੇ, ਪੰਥ ਉਹਦੇ ਵਿੱਚ ਵਧੀਆ ਨਵੀਂ ਨਕੋਰ ਚੰਗੇ ਲੋਕਾਂ ਦੀ, ਨੌਜਵਾਨਾਂ ਦੀ, ਪੰਜਾਬ ਤੇ ਪੰਥ ਦੇ ਵਿਜ਼ਨ ਨੂੰ ਸਮਝਣ ਵਾਲੇ ਲੋਕ, ਸਿਆਣੇ ਲੋਕ ਅੱਗੇ ਆਉਂਦੇ, ਉਹਨਾਂ ਦਾ ਰਾਹ ਖੁੱਲ੍ਹਦਾ। ਪਰ ਸਿੰਘ ਸਾਹਿਬ ਨੇ ਵੀ ਉਹ ਹੀ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਵੀ ਜਿਹਦੇ ਤੋਂ ਕੌਮ ਖਹਿੜਾ ਛਡਾਉਣਾ ਚਾਹੁੰਦੀ ਹੈ, ਉਹਨਾਂ ਨੇ ਕਹਿ ਤਾ ਤੁਸੀਂ ਇਕੱਠੇ ਹੋ ਜਾਓ, ਇਕੱਲੇ ਇਕੱਲੇ ਮਾਰੇ ਜਾਓਗੇ, ਇਕੱਠੇ ਹੋ ਕੇ ਜ਼ਿਆਦਾ ਚੋਰੀ ਚੋਰੀ ਕਰੋਗੇ, ਇੱਥੇ ਕੋਈ ਕਹਾਣੀ ਰੁਕ ਜਾਂਦੀ ਆ ਕੇ।
ਅੱਜ ਬਾਬਾ ਬਲਜੀਤ ਸਿੰਘ ਦਾਦੂਵਾਲ ਇੱਥੇ ਪਹੁੰਚੇ ਸੀ, ਤੁਸੀਂ ਵੀ ਨਾਲ ਸੀ। ਉਹ ਨਵਾਂ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਲੈ ਕੇ ਆਏ ਆ, ਉਹ ਕਹਿੰਦੇ ਕਿ ਪੰਜਾਬ 'ਚ ਵਿਚਰਾਂਗੇ। ਕੀ ਲੱਗਦਾ ਉਹ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੂੰ ਕਿ ਜਾਂ ਇੱਥੋਂ ਜਿਹੜਾ ਬਣਨਾ ਵਾ ਫਸੀਲ ਤੋਂ ਜਿਹੜੇ ਅਕਾਲੀ ਦਲ ਦੀ ਗੱਲ ਕੀਤੀ ਗਈ ਆ, ਉਹ ਅਕਾਲੀ ਦਲ ਹੁਣ ਪੰਜਾਬ ਦੇ ਵਿੱਚ ਅੱਗੇ ਆਊਗਾ?
ਉਹ ਦੇਖੋ, ਗੱਲ ਇਹ ਆ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਜਾਂ ਅਕਾਲੀ ਦਲ ਬਣਾਇਆ ਸੀ, ਕਰਤਾਰ ਸਿੰਘ ਝੱਬਰ ਜਾਂ ਉਹਨਾਂ ਦੇ ਸਾਥੀਆਂ ਨੇ, ਭਾਈ ਸਰਮੁਖ ਸਿੰਘ ਜਾਂ ਜਿਹੜੇ ਜਿਹੜੇ ਵੀ ਹੈਗੇ ਸਨ, ਉਦੋਂ ਪਹਿਲਾਂ ਵੀ ਪੰਥ ਦੀ ਲੀਡਰਸ਼ਿਪ ਹੁੰਦੀ ਸੀ।
ਆਉਂਦੀ ਸੀ। ਸੁੰਦਰ ਸਿੰਘ ਮਜੀਠੀਆ ਸੀ, ਉਹ ਆਪਣਾ ਸੁੰਦਰ ਸਿੰਘ ਰਾਮਗੜੀਆ ਸੀ, ਆਪਣੇ ਉਹ ਕੀ ਕਿਹੜਾ ਇੱਕ ਹੈਗਾ ਸੀ ਜਿਹੜਾ ਉਹ ਦਰਬਾਰ ਸਾਹਿਬ ਦਾ ਸਰਬਰਾਹ ਵੀ ਸੀ, ਜਿਹਨੇ ਉਹਨੂੰ ਸਰੋਪੋ ਦਿੱਤਾ ਸੀ। ਉਹ ਵੀ ਬੜੇ ਲੀਡਰ ਸਨ ਇਹੋ ਜਿਹੇ, ਬੜੇ ਇਸ ਤਰ੍ਹਾਂ ਦੇ ਬੰਦੇ ਸਨ। ਉਹ ਮਤਲਬ ਉਹਨਾਂ ਨੂੰ ਅੰਗਰੇਜ਼ ਸਰਕਾਰ ਰੱਖਣਾ ਵੀ ਚਾਹੁੰਦੀ ਸੀ। ਇੱਦਾਂ ਦੇ ਕੁਛ ਕਾਫੀ ਸਾਰੇ ਲੋਕ ਸਨ, ਹਾਂਜੀ, ਪਰ ਰੱਖ ਲਿਆ ਨਹੀਂ, ਕੌਮ ਨੇ ਪ੍ਰਵਾਨ ਨਹੀਂ ਕੀਤਾ ਇਹਨਾਂ ਨੂੰ। ਭਾਵੇਂ ਗੁਰੂ ਗਿਆਨੀ ਗੁਰਬਚਨ ਸਿੰਘ ਨਹੀਂ ਰੱਖ ਸਕਿਆ, ਨਾ ਸਿੰਘ ਸਾਹਿਬ ਰਘਬੀਰ ਸਿੰਘ ਰੱਖ ਸਕਣਗੇ। ਇਹ ਤਾਂ ਆਉਂਦਾ ਹੈ ਗੁਰਬਾਣੀ 'ਚ ਆਉਂਦਾ, ਇਹ ਤਾਂ ਚਲਤ ਭਇਆ, ਇਹ ਤਾਂ ਹੁਣ ਚਲੇ ਗਏ, ਇਹ ਗਏ, ਇਹ ਵਾਪਸ ਨਹੀਂ ਆਉਣੇ। ਇਹ ਪਾਣੀ ਲੰਘ ਗਿਆ ਪੁਲਾਂ ਥੱਲੇ ਦੀ, ਆਪਦੀ ਉਹ ਵਜਾ ਗਏ ਨੇ ਜਿਹੜੀ ਉਹਨਾਂ ਨੇ 4 ਦਿਨ ਉਹਨਾਂ ਨੂੰ ਟਾਈਮ ਮਿਲਿਆ ਸੀ, ਚੰਗਾ ਕਰਦੇ ਲੋਕ ਯਾਦ ਰੱਖਦੇ, ਪਰ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ, ਮਾੜੇ ਕੀਤੇ ਆ। ਤੇ ਮਾੜੇ ਕੀਤੇ ਹੋਣ ਕਰਕੇ ਮਰਨ ਤੋਂ ਬਾਅਦ ਵੀ ਪੰਥ ਨੇ ਉਹਨਾਂ ਦੇ ਗਲ ਵਿੱਚੋਂ ਉਹ ਫਖਰੇ ਕੌਮ ਦਾ ਜਿਹੜਾ ਤਗਮਾ ਜਿਹਾ ਸੀ ਉਹ ਲਾਹ ਕੇ ਤੇ ਪਾਸੇ ਸੁੱਟ ਦਿੱਤਾ। ਪਹਿਲਾਂ ਸਰਬੱਤ ਖਾਲਸੇ ਨੇ ਉਹ ਐਲਾਨ ਕੀਤਾ ਸੀ ਵੀ ਅਸੀਂ ਵਾਪਸ ਲੈ ਰਹੇ ਹਾਂ, ਹੁਣ ਉਹਨਾਂ ਦੇ ਬਣਾਏ ਸਿੰਘ ਸਾਹਿਬਾਂ ਨੇ ਵੀ ਕਰ ਦਿੱਤਾ। ਵੀ ਇਹ ਬੇਇੱਜ਼ਤ ਹੋ ਕੇ ਜਾ ਰਹੇ ਲੋਕ ਨੇ, ਇਹ ਉਹਨਾਂ ਦੇ ਲੋਕ ਦੇ ਵਿੱਚ ਨੇ ਜਿਹਨੇ ਉਹ ਆਪਣਾ ਰੂੜ ਸਿੰਘ ਸੀ ਇੱਕ, ਹੋਰ ਇੱਦਾਂ ਦੇ ਬੜੇ ਬੰਦੇ ਸਨ ਉਸ ਸਮੇਂ ਜ਼ਮਾਨੇ 'ਚ। ਤੇ ਕਿੱਥੇ ਨੇ ਉਹ?
ਲਾਸਟ ਦੇ ਵਿੱਚ ਸਿੰਘ ਸਾਹਿਬ,
ਸਿੱਖ ਇਤਿਹਾਸ ਦੀ ਰੱਦੀ ਦੀ ਟੋਕਰੀ 'ਚ ਨਾਂ ਨਹੀਂ ਲੱਭਦੇ ਉਹਨਾਂ ਲੋਕਾਂ ਦੇ, ਕਿਤੇ ਲੱਭਦੇ ਤੇ ਦੱਸੋ।
ਲਾਸਟ ਦੇ ਵਿੱਚ ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਤੇ ਜੋ ਕਾਰਵਾਈ ਹੋਈ ਹੈ ਇਸ ਟਾਈਮ ਤੇ 15 ਦਿਨ ਵਾਸਤੇ ਉਹਨੂੰ ਫਾਰਗ ਕਰਤਾ ਗਿਆ ਵਾ। ਉਹਨਾਂ ਆਪਣਾ ਸਪਸ਼ਟੀਕਰਨ ਮੀਡੀਆ 'ਚ ਵੀ ਆਣ ਕੇ ਕਿਹਾ ਤੇ ਤਖਤ ਸਾਹਿਬ ਦੀ ਫਸੀਲ ਤੋਂ ਦਮਦਮਾ ਸਾਹਿਬ ਵੀ ਆਪਣਾ ਸਪਸ਼ਟੀਕਰਨ ਦਿੱਤਾ ਵਾ। ਕਿਵੇਂ ਵੇਖਦੇ ਹੋ?
ਮੈਂ ਤੇ ਕਹਾਂਗਾ ਗਿਆਨੀ ਰਘਬੀਰ ਸਿੰਘ ਨੂੰ, ਅਬ ਤੋ ਜਰੇ ਮਰੇ ਸਿੱਧ ਪਾਈਏ ਲੀਨੋ ਹੱਥ ਸੰਧੌਰਾ, ਐਵੇਂ ਡਗਮਗ ਛਾਡ ਰੇ ਮਨ ਬੌਰਾ। ਉਹ ਕਹਿੰਦੇ ਆ ਕਿ ਜੇ ਮਰਨਾ ਹੀ ਹੈ ਤੇ ਸਤੀ ਭਾਂਡੇ ਸਾਂਭਦੀ ਫਿਰੇ, ਉਹ ਗੱਲ ਬਣਦੀ ਨਹੀਂ ਗੀ। ਛੱਡੋ, ਮਾਰੋ ਛਾਲ ਤੇ ਉਤਰੋ ਪੰਜਾਬ ਦੇ ਮੈਦਾਨ ਵਿੱਚ, ਕਹੋ ਵੀ ਇਹਨਾਂ ਪਾਪੀਆਂ ਨੂੰ ਲੋਕੋ ਘਰ ਭੇਜੋ, ਛਾਲ ਮਾਰ ਕੇ ਆਉਣ।
ਗਿਆਨੀ ਹਰਪ੍ਰੀਤ ਸਿੰਘ ਇਹ ਕਹਿ ਰਹੇ ਆ, ਕਹਿੰਦੇ ਕਿ ਸ਼ਹੀਦੀ ਦਿਹਾੜੇ ਚੱਲਣ ਡਏ ਆ, ਕੁਛ ਦਿਨ ਰੁਕ ਜਾਓ, ਮੈਂ ਹਰ ਸਾਲ ਸਵਾਲ ਦਾ ਜਵਾਬ ਜਿਹੜਾ ਵਾ ਸ਼ਹੀਦੀ ਦਿਹਾੜੇ ਤੋਂ ਬਾਅਦ ਦਊਂ।
ਸਵਾਲ ਦਾ ਜਵਾਬ ਦੇਣਾ ਹੋਰ ਹੈ, ਪਾਪੀਆਂ ਨੂੰ ਘਰ ਭੇਜਣ ਦਾ ਰਸਤਾ ਲੱਭਣਾ ਉਹ ਹੋਰ ਹੈ। ਸਵਾਲਾਂ ਦੇ ਜਵਾਬ ਨਹੀਂ, ਕੀ ਉਹਦੇ ਤੇ ਸਵਾਲ ਹੈ, ਕੀ ਜਵਾਬ ਹੈ ਜੀ? 17-18 ਸਾਲ ਪੁਰਾਣੀ ਹੈ, ਸਾਨੂੰ ਕਿਸੇ ਨੂੰ ਘਟਨਾ ਦਾ ਪਤਾ ਨਹੀਂਗਾ, ਕਿਹਨੂੰ ਪਤਾ ਦੱਸੋ? ਉਹਨਾਂ ਦੇ ਪਰਿਵਾਰਕ ਝਗੜਾ, ਪਰਿਵਾਰਕ ਮਾਮਲਾ, ਜੇ ਉਹਦੇ 'ਚ ਕੋਈ ਸੱਚਾਈ ਉਹ ਵੀ ਸਾਹਮਣੇ ਆ ਜਾਏਗੀ, ਨਹੀਂ ਸੱਚਾਈ ਤੇ ਉਹ ਵੀ ਆ ਜਾਏਗੀ। ਉਦੋਂ ਬਾਅਦ ਉਹਨੂੰ ਫਿਰ ਵੀ ਉਹਨਾਂ ਸਿੰਘ ਸਾਹਿਬ ਬਣਾਇਆ। ਇਹਦਾ ਮਤਲਬ ਤਾਂ ਵੀ ਜਿਹੜਾ 18 ਸਾਲ ਪਹਿਲਾਂ ਕਿਸੇ ਨੇ ਗਲਤੀ ਕੀਤੀ, ਉਹਨੂੰ ਤੁਸੀਂ ਗ੍ਰੰਥੀ ਵੀ ਬਣਾਇਆ, ਉਹਨਾਂ ਨੂੰ ਉੱਥੇ ਹੈੱਡ ਗ੍ਰੰਥੀ ਵੀ ਬਣਾਇਆ, ਅਕਾਲ ਤਖਤ ਵੀ ਬਣਾਇਆ, ਦਮਦਮਾ ਸਾਹਿਬ ਬਣਾਇਆ। ਤੋ ਇਹ ਤਾਂ ਮਿੱਟੀ ਪਲੀਤ ਕਰਦੇ ਆ ਸ਼੍ਰੋਮਣੀ ਕਮੇਟੀ ਵਾਲੇ ਤਾਂ। ਅੱਜ ਤੁਹਾਨੂੰ ਚੇਤਾ ਆਇਆ, ਜਿਨ੍ਹਾਂ ਲੋਕਾਂ ਨੇ ਉਹਨੂੰ ਬਣਾਇਆ ਉਹਨਾਂ ਦੇ ਉੱਤੇ ਐਕਸ਼ਨ ਕਰੋ। ਬਾਦਲ ਵੱਡੇ ਦੇ ਕਰੋ, ਛੋਟੇ ਦੇ ਕਰੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਐਗਜ਼ੈਕਟਿਵਾਂ ਰਹੀਆਂ ਨੇ, ਉਹਨਾਂ ਦੇ ਮਤਲਬ ਕਿ ਕਾਰਵਾਈ ਕਰੋ ਵੀ ਤੁਸੀਂ ਕਿਉਂ ਰੱਖਿਆ ਇਹ ਬੰਦੇ ਨੂੰ। ਅੱਜ ਤੁਹਾਨੂੰ ਦੋਸ਼ ਦਿਖਦੇ ਆ, ਉਦੋਂ ਕਿਉਂ ਰੱਖਿਆ ਇਹਨੂੰ ਤੁਸੀਂ?
ਨਵੇਂ ਅਕਾਲੀ ਦਲ ਦੇ ਗਠਨ ਦੀ ਗੱਲ ਕੀਤੀ ਸੀ, ਉਹ ਕਿੱਧਰਲੇ ਪਾਸੇ ਜਾਊਗਾ?
ਵੇਖੋ, ਨਵਾਂ ਕਰੀ ਜਾਣ, ਪੁਰਾਣਾ ਕਰੀ ਜਾਣ, ਉਹ ਜੇ ਕਬੀਰ ਬੇੜਾ ਜਰਜਰਾ, ਹਾਂਜੀ।
ਇਹ ਜਰਜਰਾ ਬੇੜਾ ਹੈ, ਇਹਦੇ ਹਜ਼ਾਰਾਂ ਹੀ ਛੇਕ ਹੋ ਚੁੱਕੇ ਆ। ਇਹ ਪਾਪਾਂ ਦਾ ਪਾਣੀ ਇਹਦੇ 'ਚ ਭਰਿਆ ਪਿਆ, ਇਹਨੇ ਡੁੱਬਣਾ ਹੀ ਡੁੱਬਣਾ। ਨਵਾਂ ਬਣਾਉਣ, ਪੁਰਾਣਾ ਬਣਾਉਣ, ਕੋਈ ਉਹਦੇ ਕਿੱਲ ਕੁੱਲ ਲਾਇਆ, ਉਹਦੇ ਫੱਟੀਆਂ ਫੁੱਟੀਆਂ ਲਾਇਆ, ਇਹ ਨਹੀਂ ਚੱਲੇਗਾ ਹੁਣ।
ਧੰਨਵਾਦ ਜੀ। ਭਾਈ ਮੋਹਕਮ ਸਿੰਘ ਸਾਡੇ ਨਾਲ ਸੀ, ਉਹਨਾਂ ਕਿਹਾ ਕਿ ਜੋ ਕੁਝ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਕਿਤੇ ਨਾ ਕਿਤੇ ਉਹ ਫੈਸਲੇ ਤੇ ਕਿੰਤੂ ਵੀ ਹੋ ਰਹੀ ਆ। ਨਰਾਇਣ ਸਿੰਘ ਚੌੜੇ ਦਾ ਪ੍ਰਤੀਕਰਮ ਵੀ ਜਿਹੜਾ ਸਾਹਮਣੇ ਆਇਆ, ਉਹ ਵੀ ਪ੍ਰਤੀਕਰਮ ਤੋਂ ਬਾਅਦ ਦੇ ਵਿੱਚ ਜੋ ਕੁਝ ਘਟਨਾਵਾਂ ਖਾਸ ਤੌਰ ਤੇ ਵਾਪਰੀਆਂ, ਉਹਦੇ ਬਾਰੇ ਗੱਲਬਾਤ ਕੀਤੀ ਸੀ। ਅਕਾਲੀ ਦਲ ਦੀ ਹੋਂਦ ਦੀ ਗੱਲ ਕੀਤੀ, ਉਹ ਕਹਿੰਦੇ ਕਿ ਇਹਨਾਂ ਵਾਲਾ ਅਕਾਲੀ ਦਲ ਉਹਦੀ ਵਾਪਸੀ ਨਹੀਂ ਹੋ ਸਕਦੀ। ਹਾਂ, ਪੰਥ ਦੇ ਵਿੱਚ ਕੋਈ ਨਵਾਂ ਅਕਾਲੀ ਦਲ ਆਉਂਦਾ ਜਾਂ ਨਵੀਂ ਸਿਆਸਤ ਸਿਰਜੀ ਜਾਂਦੀ ਆ, ਸ਼ਾਇਦ ਉਹ ਹੋਂਦ ਦੇ ਵਿੱਚ ਜ਼ਰੂਰ ਆ ਸਕਦੀ ਆ, ਪਰ ਜੋ ਅਕਾਲੀ ਦਲ ਬਾਦਲ ਦੀ ਗੱਲ ਹੁੰਦੀ ਆ, ਉਹ ਅਕਾਲੀ ਦਲ ਕਦੇ ਵੀ ਹੋਂਦ ਦੇ ਵਿੱਚ ਨਹੀਂ ਆਊਗਾ। ਹਾਂ, ਦੂਜੇ ਪਾਸੇ ਗਿਆਨੀ ਹਰਪ੍ਰੀਤ ਦੇ ਮਸਲੇ ਉੱਤੇ ਉਹਨਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਅਪੀਲ ਕੀਤੀ ਕਿ ਉਹਦੇ ਵਾਸਤੇ ਉਹਨਾਂ ਨੂੰ ਜ਼ਰੂਰ ਚਾਹੀਦਾ ਹੈ ਕੋਈ ਨਾ ਕੋਈ ਕਮੇਟੀ ਗਠਿਤ ਕਰਨ ਦੇ, ਪਰ ਕਮੇਟੀ ਜਿਹੜੀ ਗਠਿਤ ਹੋਈ ਆ, ਉਹ 'ਤੇ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਆ ਕਿ ਜਿਨ੍ਹਾਂ ਤੇ ਆਪ ਸਵਾਲੀਆ ਨਿਸ਼ਾਨ ਲੱਗੇ ਹੋਣ, ਉਹ ਕਿਸੇ ਦਾ ਫੈਸਲਾ ਕੀ ਕਰ ਸਕਦੇ ਆ?
ਦੇਖੋ, ਜਿੱਥੋਂ ਤੱਕ ਨਰਾਇਣ ਸਿੰਘ ਦਾ ਸੰਬੰਧ ਹੈ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਨਰਾਇਣ ਸਿੰਘ ਪਹਿਲਾਂ ਸਿੱਖ ਮਿਸ਼ਨਰੀ ਕਾਲਜ 'ਚ ਪੜ੍ਹਿਆ। ਉਦੋਂ ਬਾਅਦ ਸ਼੍ਰੋਮਣੀ ਕਮੇਟੀ 'ਚ ਉਹਨੇ ਲੰਬਾ ਸਮਾਂ ਸੇਵਾ ਕੀਤੀ ਹੈ, ਜਿੱਥੇ ਉਹਨਾਂ ਦੀ ਡਿਊਟੀ ਸ਼੍ਰੋਮਣੀ ਕਮੇਟੀ ਨੇ ਲਾਈ ਸੀ। ਮੈਂ ਉਹਨੂੰ 82 ਵਿੱਚ ਪਹਿਲੀ ਵਾਰੀ ਉਦੋਂ ਮਿਲਿਆ ਸੀ, ਜਦੋਂ ਇੱਥੋਂ ਮਾਰਚ ਇੱਕ ਗਿਆ ਸੀ, ਜਿਹੜੇ 34 ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀਆਂ ਅਸਥੀਆਂ ਲੈ ਕੇ ਵੱਖ-ਵੱਖ ਥਾਵਾਂ ਤੋਂ ਘੁੰਮਦੇ ਘੁੰਮਾਉਂਦੇ ਦਿੱਲੀ ਗਏ ਸੀ। ਉਹ ਮੈਂ ਉਹਨੂੰ ਪਹਿਲੀ ਵਾਰੀ ਉਹ ਉੱਥੇ ਵੇਖਿਆ ਕਿ ਉਹ ਸਿਆਣਾ ਬੰਦਾ ਸੀ ਤੇ ਉਹ ਕੁਝ ਬੰਦੇ ਗਾਂਹ ਨੂੰ ਜਾ ਰਹੇ ਸੀ, ਉਹ ਪਾਰਲੀਮੈਂਟ ਉਹਨੇ ਖਿੱਚ ਕੇ ਪਿਛਾਂਹ ਕੀਤੇ, ਗੋਲੀ ਵੱਜਦੀ ਅੱਗੋਂ ਸੀਆਰਪੀ ਗੋਲੀ ਚਲਾ ਰਹੀ। ਉੱਥੇ ਬਾਬਾ ਜੰਗ ਸਿੰਘ ਤੇ ਇੱਦਾਂ ਸ਼ਹੀਦੀਆਂ ਵੀ ਹੋ ਗਈਆਂ ਕੁਝ। ਮੈਂ ਪਹਿਲੇ ਦਿਨ ਉਸ ਬੰਦੇ ਨੂੰ ਵੇਖਿਆ, ਮੈਨੂੰ ਵੀ ਇਹਨੇ ਧੱਕਾ ਮਾਰ ਕੇ ਪਾਸੇ ਉਹਲੇ ਕੀਤਾ। ਸਾਨੂੰ ਉਦੋਂ ਇੰਨੀ ਜ਼ਿਆਦਾ ਸਮਝ ਨਹੀਂ ਸੀ ਹੈਗੀ। ਸੋ ਮੇਰੇ ਕਹਿਣ ਤੇ ਮੈਂ ਉਦੋਂ ਤੋਂ ਜਾਣਦਾ ਕਿ ਪੰਥਕ ਆਦਮੀ ਹੈ, ਪੰਥ ਨਾਲ ਰਿਹਾ ਹੈ, ਪੰਥ ਲਈ ਲੜਿਆ, ਪੰਥ ਲਈ ਮਰਿਆ, ਕੌਮ ਲਈ ਇਹਨੇ ਸਾਰੀ ਉਮਰ ਜੱਦੋ-ਜਹਿਦ ਕੀਤੀ, ਇਹਦਾ ਇੱਕ ਇੱਕ ਸਵਾਸ ਪੰਥ ਵਾਸਤੇ ਗੁਜ਼ਰਿਆ। ਇਸ ਬੰਦੇ ਨੇ ਬਹੁਤ ਸਾਰੀਆਂ ਕਵਿਤਾਵਾਂ ਦੇ ਗ੍ਰੰਥ, ਮਤਲਬ ਕਿਤਾਬਾਂ ਲਿਖੀਆਂ ਨੇ, ਬਹੁਤ ਸਾਰੀਆਂ ਮਤਲਬ ਕਿ ਦੂਸਰੀਆਂ ਵਾਰਤਕ ਵਿੱਚ ਲਿਖੀਆਂ ਨੇ, ਬਹੁਤ ਸਾਰੀਆਂ ਜਿਹੜੀਆਂ ਵਿਰੋਧੀਆਂ ਦੀਆਂ ਕਿਤਾਬਾਂ ਸੀ ਆਈਬੀ ਦੇ ਮੁਖੀ ਵਗੈਰਾ ਦੀ, ਉਹਨਾਂ ਦੇ ਜਵਾਬ ਦਿੱਤੇ ਆ, ਸੱਚਾਈ ਦੇ ਆਧਾਰ 'ਤੇ ਦਿੱਤੇ ਆ। ਬੜਾ ਵੱਡਾ ਵਿਦਵਾਨ ਹੈ, ਡਬਲ ਐਮਏ ਆ, ਸਿੱਖੀ ਵਾਸਤੇ ਦਿਨ ਰਾਤ ਸਾਰੀ ਉਹਨੇ ਲਾਈ ਹੈ। ਕੋਈ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਐਸਾ ਨਾ ਕੋਈ ਅਕਾਲੀ ਲੀਡਰ, ਨਾ ਕੋਈ ਬਾਹਰ ਦੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਦੂਜੀਆਂ ਨੇ, ਖਾੜਕੂ ਜਾਂ ਦੂਜੀਆਂ, ਉਹਨਾਂ 'ਚੋਂ ਕੋਈ ਇਹਨੂੰ ਨਹੀਂ ਜਾਣਦਾ ਹੋਵੇ, ਕੋਈ ਐਸਾ ਨਹੀਂ ਹੈ। ਕੋਈ ਸੰਤ ਮਹਾਤਮਾ, ਚਾਹੇ ਵਕੀਲ ਨੇ, ਚਾਹੇ ਅਦਾਲਤਾਂ ਨੇ, ਚਾਹੇ ਪੁਲਿਸ ਹੈ, ਚਾਹੇ ਪੱਤਰਕਾਰੀ ਹੈ, ਜਾਣੀ ਕਿ ਹਰ ਕਿਸਮ ਦਾ ਮਨੁੱਖ ਇਸ ਬੰਦੇ ਨੂੰ ਜਾਣਦਾ ਹੈ। ਇਹੀ ਕਾਰਨ ਹੈ ਕਿ ਸਾਰਾ ਪੰਥ ਉੱਠ ਕੇ ਖੜ੍ਹਾ ਹੋ ਗਿਆ ਜਦੋਂ ਨਰਾਇਣ ਸਿੰਘ ਦੇ ਵਿਰੁੱਧ ਗੱਲ ਕੀਤੀ, ਕਿਉਂਕਿ ਉਹਨੂੰ ਜਾਣਨ ਵਾਲੇ ਲੋਕ ਨੇ ਸਾਰੇ, ਪੰਜਾਬ ਨੂੰ ਜਾਣਦਾ ਹੈ। ਦੂਜੀ ਗੱਲ ਰਹੀ ਗੱਲ ਰਵਾਇਤੀ ਅਕਾਲੀਆਂ ਦੀ, ਹੁਣ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿੱਥੇ ਉਹ ਯਾਦਗਾਰ ਬਣੀ ਹੈ ਸੰਤ ਜਰਨੈਲ ਸਿੰਘ ਦੀ, ਉੱਤੇ ਜਾਓ ਤੇ ਉੱਥੇ ਗੋਲੀਆਂ ਵੱਜੀਆਂ, ਉਹ ਸਾਰੀਆਂ ਗੋਲੀਆਂ ਅਕਾਲੀ ਦਲ ਦੇ ਹਥਿਆਰਾਂ ਦੀਆਂ ਗੋਲੀਆਂ ਦੇ ਨਿਸ਼ਾਨ ਨੇ।
19 ਜਨਵਰੀ 1986 ਨੂੰ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਲੱਖਾ ਸਿੰਘ ਮਹਾਰਾਜ ਤਾਬਿਆ ਬੈਠਾ ਸੀ। ਅਸੀਂ ਉੱਥੇ ਉਹ ਇਹਨਾਂ ਉਹਨਾਂ ਉਦੋਂ ਗੋਲੀਆਂ ਚਲਾਈਆਂ। ਉਹਨਾਂ ਗੋਲੀਆਂ ਦੇ ਰਫਲਾਂ ਦੇ ਵਿੱਚ ਇੱਕ ਰਫਲ ਅਕਾਲੀ ਦਲ ਦੇ ਪ੍ਰਧਾਨ ਦੇ ਨਾਂ ਦੀ ਸੀ, ਉਹ ਫੜੀ ਗਈ। ਗਿਆਨੀ ਪੂਰਨ ਸਿੰਘ ਸਿੰਘ ਸਾਹਿਬ ਹਰਿਮੰਦਰ ਸਾਹਿਬ ਦੇ ਜਿਹੜੇ ਹੁੰਦੇ ਸੀ, ਉਹਨਾਂ ਦੇ ਰਾਹੀਂ ਉਹ ਵਾਪਸ ਹੋਈ। ਇਹ ਅਕਾਲੀ ਦਲ ਖੁਦ ਆਪ, ਇਹਨਾਂ ਦਾ ਯੂਥ ਵਿੰਗ ਇੱਥੇ ਗੋਲੀਆਂ ਚਲਾਉਂਦਾ ਰਿਹਾ ਹੈ। ਔਰ ਉਹ ਅਕਾਲੀ ਦਲ ਜਿਹੜਾ ਹੈ ਉਹ 19 ਆ ਤਕੜੀ ਵਾਲਾ ਅਕਾਲੀ ਦਲ ਮੈਂ ਕਹਿ ਰਿਹਾ, ਤਕੜੀ ਦੀ ਚੋਣ ਨਿਸ਼ਾਨ ਤੇ ਜਿਹੜੇ ਜਿੱਤ ਗਏ ਸੀ, ਉਹਨਾਂ ਗੋਲੀਆਂ ਚਲਾਈਆਂ। ਤੱਕੜੀ ਦੇ ਚੋਣ ਨਿਸ਼ਾਨ ਤੇ ਜਿਹੜੇ ਆਏ ਸੀ, 30 ਅਪ੍ਰੈਲ 1986 ਨੂੰ ਇਹਨਾਂ ਅੰਦਰ ਦਰਬਾਰ ਸਾਹਿਬ ਪੁਲਿਸ ਵਾੜੀ। ਇਹ ਤੱਕੜੀ ਦਾ ਅਕਾਲੀ ਦਲ ਹੀ ਸੀ, ਇਹੀ ਨਿਸ਼ਾਨ ਸੀ ਇਹਨਾਂ ਦੇ, ਇਹੀ ਸੋ ਲੋਕ ਸਨ। ਔਰ ਇਹਨਾਂ ਲੋਕਾਂ ਨੇ ਮਤਲਬ ਉਦੋਂ ਵੀ ਉਹਦੇ ਕੀਤਾ, ਫਿਰ ਆਪਣਾ ਉਸ ਤੋਂ ਬਾਅਦ ਵੀ ਬੜੀ ਵਾਰੀ ਇੱਦਾਂ ਹੋਇਆ, ਪਰ ਕਦੇ ਪੰਥ 'ਚੋਂ ਛੇਕਣ ਵਾਲੀਆਂ ਗੱਲਾਂ, ਇਹ ਬੜੀ ਅਜੀਬ ਗੱਲ ਹੈ। ਸੋ ਇਹ ਗੱਲਾਂ ਕਰਕੇ ਗਲਤੀਆਂ ਕਰਦੇ ਆ। ਪੰਥ ਛੇਕਣਾ ਚਾਹੀਦਾ ਹੈ ਤੇ ਮੈਂ ਤਾਂ ਇਸ ਛੇਕਣ ਦੇ ਹੱਕ 'ਚ ਨਹੀਂ ਹੈਗਾ, ਪਰ ਪੰਥ ਵਿੱਚੋਂ ਜੇ ਕਿਸੇ ਨੂੰ ਘਰੇ ਧੱਕਣਾ ਚਾਹੀਦਾ, ਭੇਜਣਾ ਚਾਹੀਦਾ, ਤਾਂ ਉਹ ਹੈ ਬਾਦਲੀ ਲਾਣਾ। ਇਹ ਮਿਹਰ ਕਰਨ ਕੌਮ ਤੇ, ਇਹ ਘਰੇ ਚਲੇ ਜਾਣ। ਅੱਜ ਨਰਾਇਣ ਸਿੰਘ ਨੇ ਕੀਤਾ, ਕੱਲ੍ਹ ਨੂੰ ਕੋਈ ਹੋਰ ਇਹੋ ਜਿਹਾ ਉੱਠੇਗਾ, ਕਿਉਂਕਿ ਲੋਕ ਇੰਨੇ ਦੁਖੀ ਨੇ, ਲੋਕਾਂ ਦੇ ਨਾ ਪੁੱਤ ਮਾਰ ਦਿੱਤੇ ਇਹਨਾਂ ਨਸ਼ਿਆਂ 'ਚ, ਲੋਕਾਂ ਦੇ ਬੱਚੇ ਮਾਰ ਦਿੱਤੇ ਇਹਨਾਂ ਨੇ। ਪੰਜਾਬ ਦੇ ਵਿੱਚੋਂ ਉਜਾੜਾ ਪੈ ਗਿਆ, ਜਿਹੜੇ ਬਾਹਰ ਨੂੰ ਭੱਜੇ ਉਹਦਾ ਕਾਰਨ ਇਹ ਲੋਕ ਨੇ। ਪੰਜਾਬ 'ਚ ਉਹਨਾਂ ਦੀ ਆਰਥਿਕਤਾ, ਉਹਨਾਂ ਦਾ ਕੋਈ ਕੁਛ ਨਹੀਂ ਕੀਤਾ। ਪੰਜਾਬ ਦਾ ਕੋਈ ਇੱਕ ਮਸਲਾ, ਚੰਡੀਗੜ੍ਹ, ਪਾਣੀ, ਪੰਜਾਬੀ ਬੋਲੀ ਤੋਂ ਲੈ ਕੇ ਇੱਕ ਮਸਲਾ ਹੱਲ ਨਹੀਂ ਕਰਾਇਆ। 50 ਸਾਲ ਕੌਮ ਦਾ ਲੀਡਰ ਰਿਹਾ, 60 ਸਾਲ ਉਹ। ਇਸ ਬੰਦੇ ਨੂੰ ਇੰਨੀ ਤਾਕਤ ਦਿੱਤੀ ਕੌਮ ਨੇ, ਇੱਕ ਮਸਲਾ ਹੱਲ ਨਹੀਂ ਕਰਾਇਆ ਇਸ ਬੰਦੇ ਨੇ। ਔਰ ਇਸੇ ਤਰੀਕੇ ਨਾਲ ਗੰਦਾ ਕਲਚਰ ਜਿਹੜਾ ਸੀ, ਉਹਨਾਂ ਨੂੰ ਲਿਜਾ ਲਿਜਾ ਕੇ ਸਟੇਜਾਂ ਲਵਾਉਂਦਾ ਰਿਹਾ। ਇੱਥੇ ਉਹ ਪ੍ਰਿਯੰਕਾ ਜਿਹੜੀ ਦਿੱਲੀ ਬੰਬੇ ਵਾਲੀ ਸੀ, ਉਹਨੂੰ ਲਿਆ ਕੇ ਅਕਾਲੀ ਦਲ ਦਾ ਪਿਓ ਪੁੱਤ ਦੋਵੇਂ, ਪਿਓ ਤੇ ਪੁੱਤ, ਦੇਖੋ ਸ਼ਰਮ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਨਚਾਉਂਦੇ ਰਹੇ ਉੱਥੇ ਕਬੱਡੀ ਮੈਚਾਂ ਵਿੱਚ। ਇਹਨਾਂ ਨੇ ਸਾਡਾ ਸੱਭਿਆਚਾਰ ਮਾਰ ਦਿੱਤਾ, ਇਹਨਾਂ ਸਾਡਾ ਕਲਚਰ ਮਾਰ ਦਿੱਤਾ, ਇਹਨਾਂ ਸਾਨੂੰ ਨਸ਼ਿਆਂ 'ਚ ਬੱਚਿਆਂ ਨੂੰ ਮਾਰਤਾ, ਇਹਨਾਂ ਪੰਜਾਬ 'ਚ ਜਵਾਨੀ ਬਾਹਰ ਕੱਢ ਦਿੱਤੀ, ਕੋਈ ਮਸਲਾ ਹੱਲ ਨਹੀਂ ਕੀਤਾ। ਇਹਨਾਂ ਦੇ ਅੱਗੇ ਤਾਂ ਹੁਣ ਹੱਥ ਜੋੜਨੇ ਚਾਹੀਦੇ ਆ। ਉਹ ਨਰਾਇਣ ਸਿੰਘ ਵਰਗਿਆਂ ਦੀਆਂ ਭਾਵਨਾਵਾਂ ਨਾ ਭੜਕਾਓ, ਘਰੇ ਚਲ ਜਾਓ। ਰੱਬ ਤੁਹਾਨੂੰ ਲੰਮੀ ਉਮਰ ਦੇਵੇ, ਲੰਮੀਆਂ ਉਮਰਾਂ ਮਾਣੋ, ਘਰਾਂ 'ਚ ਬਹਿ ਕੇ ਰੋਟੀ ਪਾਣੀ ਖਾਓ ਤੇ ਆਪਣੀ ਜ਼ਿੰਦਗੀ ਜਿਹੜੇ ਤੁਸੀਂ ਪਾਪ ਕੀਤੇ ਆ, ਕੁਕਰਮ ਕੀਤੇ ਆ, ਜਿਹੜੇ ਗੁਨਾਹ ਕੀਤੇ ਆ, ਉਹਨਾਂ ਦੀ ਜਿਹੜੀ ਸਜ਼ਾ ਤੁਹਾਨੂੰ ਕੌਮ ਦੇਵੇ, ਉਹਨੂੰ ਅੱਖਾਂ ਨਾਲ ਦੇਖੋ ਤੇ ਨਾਲੇ ਰੱਬ ਤੋਂ ਮਾਫੀ ਮੰਗਿਆ ਕਰੋ, ਸਾਡੀ ਕੌਮ ਤੋਂ ਮਾਫੀ ਮੰਗਿਆ ਕਰੋ ਕਿ ਅਸੀਂ ਬਹੁਤ ਅਪਰਾਧ ਕੀਤੇ, ਸਾਨੂੰ ਰੱਬਾ ਮਾਫ ਕਰ ਦੇ। ਸ਼ਾਇਦ ਇਹ ਜ਼ਿੰਦਗੀ 'ਚ ਆਪਣਾ ਭਲਾ ਕਰ ਜਾਣ, ਜਿਹੜੇ ਇਹਨਾਂ 'ਚ ਤੁਰ ਗਏ ਉਹਨਾਂ ਦਾ ਵੀ ਭਲਾ ਹੋ ਜਾਵੇ, ਚੰਗੇ ਕੰਮ ਵਾਸਤੇ ਅੱਗੇ ਆਉਣ। ਇਹ। ਇਹ ਹੁਣ ਆ ਛੱਡ ਦੇਣ ਖਹਿੜਾ, ਲੋਕ ਬੇਇੱਜ਼ਤ ਕਰਕੇ ਇਹਨਾਂ ਨੂੰ ਘਰ ਭੇਜਣ, ਜਿਵੇਂ ਆ ਦੋ ਕੁ ਤੇ ਆ ਗਏ ਨੇ ਹੁਣ, ਇਹ ਬੇਇੱਜ਼ਤ ਹੋ ਕੇ ਘਰ ਜਾਣ ਨਾਲੋਂ ਇਹ ਕੌਮ ਨੂੰ ਮੱਥਾ ਟੇਕ ਕੇ ਚੱਲ ਜਾਣ।